ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲਾ ਹਾਈਵੇ ਦੇ ਉੱਤੇ ਪਿੰਡ ਆਉਂਦਾ, ਨੇੜੇ ਬਲਾਸਪੁਰ, ਇਹ ਤੋਂ ਇਲਾਵਾ ਭਾਗੀਕੇ, ਨਿਹਾਲ ਸਿੰਘ ਵਾਲੇ ਦੇ ਨੇੜ ਦੇ ਪਿੰਡ ਹੈ। ਜਿੱਥੇ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਮੱਝਾਂ ਇੱਥੋਂ ਵਿਕਰੀ ਵਾਲੀਆਂ ਦਿਖਾਈ ਦੀਆਂ। ਮੈਂ ਬੇਨਤੀ ਸ਼ੁਰੂ 'ਚ ਹਰੇਕ ਵੀਡੀਓ ਦੇ ਹੀ ਕਰਦਾ ਹੁੰਦਾ ਵੀ ਜਦੋਂ ਤੁਸੀਂ ਮੱਝ ਜਾਂ ਗਾਂ ਸੂਈ ਸਵਾਈ ਖਰੀਦਦੇ ਹੋ, ਮਾਲਕ ਜਿੰਨਾ ਦੁੱਧ ਦੱਸਦਾ ਤੁਸੀਂ ਪੈਸੇ ਲਾਉਣੇ, ਉਹਨੂੰ ਦੋ ਟਾਈਮ ਉਹਦੇ ਘਰੇ ਚੋਲਿਆ ਕਰੋ, ਕਿਉਂਕਿ ਇੱਕ ਪਸ਼ੂ ਇੱਕ ਜਗ੍ਹਾ ਤੇ ਸੈੱਟ ਹੋ ਕੇ ਦੁੱਧ ਤੇ ਚੱਲ ਰਿਹਾ ਹੁੰਦਾ, ਉੱਥੇ ਉਹਨੂੰ ਚੋਣਾ ਸੌਖਾ ਹੁੰਦਾ। ਉਹ ਤੋਂ ਬਾਅਦ 'ਚ ਤੁਹਾਡੇ ਕੋਲ ਜਾ ਕੇ ਕੋਈ ਇੱਕ ਦੋ ਦਿਨ ਪਸ਼ੂ ਦੁੱਧ ਘੱਟ ਵੱਧ ਦੇ ਸਕਦਾ ਹੁੰਦਾ, ਉਹ ਤੁਹਾਡੀ ਸਾਂਭ ਸੰਭਾਲ ਤੇ ਵੀ ਡਿਪੈਂਡ ਕਰਦਾ। ਸੋ ਇੱਥੇ ਜਿੰਨਾ ਦੁੱਧ ਤੁਹਾਨੂੰ ਅਸੀਂ ਦੱਸਾਂਗੇ ਓਨਾ ਤੁਸੀਂ ਚੋ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲੂਗਾ, ਸੌਦਾ ਤੁਸੀਂ ਆਪਦੀ ਸਮਝਦਾਰੀ ਨਾਲ ਕਰਨਾ ਹੈ। ਆਓ ਸ਼ੁਰੂਆਤ ਕਰੀਏ। ਪਹਿਲੇ ਨੰਬਰ ਤੇ ਇੱਕ ਮੱਝ ਖੜੀ ਹੈ ਇਹਦੇ ਤੋਂ, ਇਹ ਤੋਂ ਬਾਅਦ 'ਚ ਬਹੁਤ ਸੋਹਣੀ ਮੁਰ੍ਹਾ ਨਸਲ ਦੀ ਝੋਟੀ ਤੁਹਾਨੂੰ ਦਿਖਾਊਂਗਾ ਜਿਹੜੀ ਦੋ ਨੰਬਰ ਤੇ ਹੈ, ਨਾਲ ਉਹਦੇ ਬੱਚਾ ਵੀ ਕੱਟੀ ਹੈ। ਸ਼ੁਰੂਆਤ ਇਸ ਮੱਝ ਤੋਂ ਕਰ ਲੈਂਦੇ ਆਪਾਂ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਦੋ ਮੱਝਾਂ ਦਿਖਾ ਰਹੇ ਹਾਂ ਅੱਜ ਆਪਾਂ।
ਹਾਂ ਬਾਈ, ਆ ਵੀ ਮੈਂਹ ਸੂਈ ਵੀ, ਉਹ ਵੀ ਝੋਟੀ ਸੂਈ ਵੀ ਬਾਈ।
ਜਿਹੜੀ ਪਹਿਲੇ ਨੰਬਰ ਤੇ ਦਿਖਾਉਣੀ ਹੈ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ?
ਇਹ ਬਾਈ ਤੀਜਾ ਸੂਆ ਸੂਈ ਆ ਜਗਜੀਤ, ਅੱਜ ਪੰਜਵਾਂ ਦਿਨ ਸੂਈ ਨੂੰ ਆ।
ਹੂੰ
ਇਹਦੇ ਥੱਲੇ ਬੌਲੇ ਦੀ ਸਟਾਰਟਿੰਗ ਮੰਨ ਕੇ ਚੱਲ ਪਾ ਗਿਆਰਾਂ ਸਾਢੇ ਗਿਆਰਾਂ ਕਿਲੋ ਹੋਊ। ਗਿਆਰਾਂ ਕਿਲੋ ਮੰਨ ਕੇ ਕੋਈ ਵੀ ਵੀਰ ਸੌਦਾ ਕਰ ਲੈ, ਦੋ ਟਾਈਮ ਚੋ ਸਕਦਾ, ਕੋਈ ਚੱਕਰ ਨਹੀਂ।
ਬੱਚਾ ਕੀ ਇਹਦੇ ਨਾਲ?
ਬੱਚਾ ਕੱਟਾ ਬਾਈ ਇਹਦੇ ਨਾਲ।
ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਇੱਕ ਦਸ ਦੀ ਮੈਂਹ ਦੇਵਾਂਗੇ ਬਾਈ।
ਖੋਲ ਲਾ ਬਈ। ਇੱਕ ਲੱਖ ਤੇ ਦਸ ਹਜ਼ਾਰ ਦੀ, ਗਿਆਰਾਂ ਕਿਲੋ ਤੋਂ ਬਾਹਰ ਬੌਲਾ ਚੋ ਸਕਦੇ ਹੋ ਪੰਜਵੇਂ ਛੇਵੇਂ ਦਿਨ। ਦੁੱਧ ਤੁਸੀਂ ਚੋਣਾ, ਮੈਂ ਵਾਰ-ਵਾਰ ਇਸ ਕਰਕੇ ਕਹਿਣਾ ਹੁੰਦਾ ਵੀ ਮੁੜ ਕੇ, ਕਿਉਂਕਿ ਤੁਹਾਡੀ ਸਾਂਭ ਸੰਭਾਲ ਕੀ ਹੈ ਉਹਦੇ ਤੇ ਡਿਪੈਂਡ ਕਰਦਾ ਵੀ ਪਸ਼ੂ ਦਾ ਦੁੱਧ ਤੁਸੀਂ ਕਿੰਨਾ ਚੋਣੇ ਹੋ। ਢਾਂਚਾ ਦੇਖ ਸਕਦੇ ਹੋ ਤੁਸੀਂ, ਚੰਗਾ ਦਿਸਦਾ। ਬਾਕੀ ਪਾਸ ਹਰੇਕ ਪੱਖ ਤੋਂ ਤੁਸੀਂ ਕੋਲੋਂ ਆ ਕੇ ਕਰੋਗੇ। ਇਧਰੋਂ ਵੀ ਤੁਸੀਂ ਹਵਾਨਾ ਦੇਖੋ, ਹਵਾਨੇ ਤੇ ਨਾੜਾਂ ਵੀ ਚੰਗਾ। ਮੋੜੀ ਬਾਈ ਬਲਵਿੰਦਰ ਇੱਕ ਵਾਰ ਫਿਰ।
ਹਾਂ ਬਾਈ ਮੋੜਦਾ ਬੱਚੇ ਤੇ ਜਾ।
ਉਹ ਇੱਕ ਕਿਹੜਾ ਹੋਰ ਕਢਾਉਣੇ ਆ ਦੱਸੋ। ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਇੱਕ ਲੱਖ ਤੇ ਦਸ ਹਜ਼ਾਰ ਦੀ ਇਹ ਮੱਝ ਮਿਲੂਗੀ। ਹਵਾਨਾ ਕਰਮ ਵਾਲੀ ਦਾ ਨਾੜਾਂ ਦੇ ਨਾਲ ਗੁੰਦਿਆ ਵਿਆ ਹੀ ਹੈ, ਪੱਕੇ ਹਵਾਨੇ ਦੀ ਇਹ ਮੱਝ ਹੈ। ਇਹਦੀਆਂ ਧਾਰਾਂ ਵੀਡੀਓ 'ਚ ਮਾਰ ਕੇ ਦਿਖਾ ਦੇਣੀਆਂ, ਪਸਮਾ ਵੀਡੀਓ 'ਚ ਕਲੀਅਰ ਹੋ ਜਾਊਗਾ, ਚੋ ਕੇ ਤੁਸੀਂ ਪਾਸ ਕਰ ਲਓਗੇ। ਇਸ ਸਾਈਡ ਤੋਂ ਫੇਰ ਇਹਦੇ ਥਣ ਤੇ ਹਵਾਨੇ ਨੂੰ ਦੇਖੋ, ਢਾਂਚਾ ਤੁਸੀਂ ਦੇਖ ਸਕਦੇ ਹੋ। ਪਹਿਲੇ ਨੰਬਰ ਤੇ ਇੱਕ ਲੱਖ ਤੇ ਦਸ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਮਾਨਤਾਨ ਹੋਊਗਾ ਮੌਕੇ ਤੇ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਸੰਪਰਕ ਵੀਰ ਨਾਲ ਬਣਾ ਸਕਦੇ ਹੋ। ਪੂਛ ਫੜੀ ਬਈ ਮਾੜੀ ਜੀ। ਸੋ ਦੋਸਤੋ, ਹਵਾਨਾ ਹੁਣ ਥੋੜਾ ਜਿਹਾ ਸਾਈਡ ਨੂੰ ਜਾਊਗੀ ਮੱਝ, ਉਦੋਂ ਵੀ ਦੇਖ ਲਓ, ਪੱਕੇ ਜੇ ਹਵਾਨੇ ਦੀ ਮੱਝ ਹੈ।
ਹੁਣ ਫੇਰ ਹਵਾਨਾ ਦੇ ਨਾੜਾਂ ਦੀ ਗੱਲ ਕੀਤੀ ਸੀ, ਹਵਾਨੇ ਤੇ ਤੁਸੀਂ ਇਸ ਤਰੀਕੇ ਨਾਲ ਵੀ ਦੇਖ ਸਕਦੇ ਹੋ। ਬਲਵਿੰਦਰ, ਇਹਦੇ ਨਾਲ ਜਿਹੜੀ ਝੋਟੀ ਖੜੀ ਹੈ ਬਾਈ,
ਇਹ ਵੀ ਜਗਜੀਤ ਇਹਨੂੰ ਵੀ ਪੰਜਵਾਂ ਦਿਨ ਹੀ ਆ ਬਾਈ ਸੂਈ ਨੂੰ। ਇਹਨਾਂ ਦਾ ਮੰਨ ਕੇ ਚੱਲ ਪਾ ਆਪਣੇ ਕੋਲ ਹੀ ਸੂਈਆਂ ਮਈਆਂ, ਦੋ ਤਿੰਨ ਘੰਟਿਆਂ ਦਾ ਹੀ ਫਰਕ ਆ ਬਾਈ।
ਠੀਕ ਹੈ, ਕਿੰਨਾ ਦੁੱਧ ਹੋਊਗਾ ਇਸ ਝੋਟੀ ਥੱਲੇ?
ਹਾਂਜੀ, ਇਹਦੇ ਥੱਲੇ ਬਾਈ ਤੇਰਾਂ ਸਾਢੇ ਤੇਰਾਂ ਕਿਲੋ ਬੋਲਾ ਹੋਊਗਾ।
ਹੂੰ
ਤੇਰਾਂ ਮੰਨ ਕੇ ਕੋਈ ਵੀ ਵੀਰ ਸੌਦਾ ਕਰ ਲੇ, ਦੂਜਾ ਸੂਆ ਸੂਈ ਇਹ ਬਾਈ, ਇਹਦੇ ਮਗਰ ਕੱਟੀ ਆ।
ਰੇਟ ਇਹਦਾ
ਇਹ ਬਾਈ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੀ ਮੈਂ ਦੇਵਾਂਗਾ।
ਖੋਲੀ ਇੱਕ ਪਚਾਨਵੇਂ ਦੀ ਦੋਸਤੋ ਇਹ ਮੱਝ, ਸੂਆ ਦੂਜਾ, ਤੇਰਾਂ ਸਾਢੇ ਤੇਰਾਂ ਕਿਲੋ ਵਾਂਗੂ ਬੌਲਾ, ਦਿਨ ਪੰਜਵਾਂ ਛੇਵਾਂ ਸੇਮ ਇੱਕੋ ਦਿਨ ਦੀਆਂ ਸੂਈਆਂ, ਕੁੰਡਾ ਸਿੰਗ, ਫੁੱਲ ਵਜਣ ਹੈ, ਅਗਾੜੀ ਚੰਗੀ ਦਿੰਦੀ ਹੈ। ਬਾਕੀ ਪਿੱਛੋਂ ਹਵਾਨਾ ਦੇਖੋ, ਚੌੜਾਈ ਢਾਂਚੇ ਦੀ ਫੁੱਲ ਹੈ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੀ ਇਹ ਮੱਝ ਮਿਲੂਗੀ। ਥਣਾਂ 'ਚ ਕੋਈ ਜੋਸ਼ ਪਸਮਾ ਨਹੀਂਗਾ, ਇਹ ਗੱਲ ਧਿਆਨ 'ਚ ਕਰ ਲਿਓ, ਕਿਉਂਕਿ ਅਸੀਂ ਬੱਚਾ ਲਾ ਕੇ ਪਸਮਾਉਣੀਆਂ ਮੱਝਾਂ ਤੇ ਤੁਹਾਨੂੰ ਥਣ ਇਹਨਾਂ ਦੇ ਦਿਖਾਉਣੇ ਆ। ਖਾਲੀ ਥਣ ਤੁਸੀਂ ਦੇਖ ਰਹੇ ਹੋ, ਪਸਮਾ ਦੇ ਵਿੱਚ
ਬਾਕੀ ਸੀਲ ਸ਼ਰੀਫ ਬਹੁਤ ਜ਼ਿਆਦੇ ਆ ਬਾਈ ਜਗਜੀਤ ਝੋਟੀ।
ਸੋਹਣਾ ਸਿੰਗ। ਇਧਰੋਂ ਵੀ ਹਵਾਨਾ ਦੇਖੋ।
ਬੱਚੇ ਤੇ ਜਾਇਆ।
ਬਲਵਿੰਦਰ, ਅੱਗੋਂ ਕਰਕੇ ਫੇਰ ਮੋੜੀ ਬਈ।
ਹਾਂ ਬਾਈ ਮੋੜ ਲੈ।
ਸੋ ਝੋਟੀ ਦੀ ਬਣਾਵਟ ਦੇਖੋ ਦੋਸਤੋ, ਤੁਹਾਡੇ ਦਿਲ ਨੂੰ ਲੱਗੂਗੀ ਇਦਾਂ ਦੀ ਝੋਟੀ ਹੈ। ਲਿਆ ਬਈ, ਕੱਟੀ ਨੂੰ ਜਨਮ ਦਿੱਤਾ ਇਹਨੇ ਦੱਸੋ। ਫੇਰ ਇਹਦਾ ਥਣ ਤੇ ਹਵਾਨਾ ਦੇਖ ਲਿਓ ਤੁਸੀਂ, ਥਣ ਬਿਲਕੁਲ ਖਾਲੀ ਹੁਣ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਬਲਵਿੰਦਰ ਰੋਕੀ ਇੱਥੇ ਮਾੜਾ,
ਬਸ ਪੁੱਤ
ਜਿਸ ਕਾਰਨ ਫੜੀ ਇਹਦੀ ਪਈ ਪੂਛ ਮੜੀ। ਤੁਹਾਨੂੰ ਦੱਸੋ ਮੈਂ ਹਵਾਨਾ ਇਹਦਾ ਫੇਰ ਦਿਖਾਊਂਗਾ ਇੱਕ ਵਾਰ। ਚੌੜਾ ਹਵਾਨਾ ਫੁੱਲ ਹੈ ਉਹ। ਹੁਣ ਠੀਕ ਹੈ, ਬਸ ਠੀਕ ਹੈ ਬਈ।
ਰੋਕ ਦੂ ਆਪ ਹੀ ਰੋਕ।
ਇਹਨਾਂ ਨੂੰ ਬੱਚੇ ਲਾ ਕੇ ਪਸਮਾਉਣਾ ਵੀ, ਇਹਨਾਂ ਦਾ ਦੁੱਧ ਜਿਹੜੀਆਂ ਧਾਰਾਂ ਉਹ ਵੀ ਤੁਹਾਨੂੰ ਮਾਰ ਕੇ ਦਿਖਾਉਣੀਆਂ। ਖਾਲੀ ਥਣ ਆ ਦੱਸੋ, ਤੇ ਜਦੋਂ ਪਸਮਾਵਾਂਗੇ ਉਦੋਂ ਥਣ ਦਾ ਸਾਈਜ਼ ਕਨਫਰਮ।
ਹੈ ਤਾਂ ਬਾਜੀ ਜਗਜੀਤ ਹੈ ਹੀ ਤਾਜ਼ੀਆਂ ਝੋਟੀਆਂ ਨੇ, ਮੈਲੇ ਮੂਲੇ ਤੋਂ ਚੱਲਣਾ ਬਾਈ।
ਫੁੱਲ ਮਾੜਾ ਹਿਲਾਈ ਇਹਨੂੰ ਝੋਟੀ ਨੂੰ। ਕਾਫੀ ਚੌੜਾ ਹਵਾਨਾ ਦੱਸੋ ਮੱਝ ਦਾ ਇਹਦਾ। ਹੁਣ ਦੇਖ ਲਓ ਤੁਸੀਂ, ਠੀਕ ਹੈ ਬਾਈ। ਸੋ ਇਹ ਦੋ ਮੱਝਾਂ ਵਿਕਾਊ ਸੀਗੀਆਂ, ਆਪਾਂ ਦੇਖਦੇ ਹਾਂ ਧਾਰਾਂ ਇਹਨਾਂ ਦੇ ਥਣਾਂ ਚੋਂ ਕਿੱਦਾਂ ਦੀਆਂ ਆਉਂਦੀਆਂ। ਸੋ ਦੋਸਤੋ ਹੁਣ ਤੁਸੀਂ ਮੱਝਾਂ ਦਾ ਪਸਮਾ ਜਿਹੜਾ ਉਹ ਦੇਖ ਲਓਗੇ ਇੱਕ ਇੱਕ ਕਰਕੇ। ਪਹਿਲਾਂ ਇਹ ਮੱਝ ਜਿਹੜੀ ਪਸਮਾਈ ਹੈ ਬਾਈ ਨੇ,
ਬਾਰਾਂ ਧਾਰਾਂ
ਹਾਂ ਬਈ ਹਾਂ, ਅਗਲੇ ਥਣਾਂ 'ਚ ਮਾਰਦੇ ਪਹਿਲਾਂ। ਧਾਰ ਸਾਫ ਸੁਥਰੀ ਹੈ ਵੀ, ਅਗਲੇ ਥਣਾਂ 'ਚੋਂ ਦੇਖ ਲਓ ਤੁਸੀਂ, ਪਿਛਲਿਆਂ 'ਚੋਂ ਵੀ ਮਾਰਦੀ ਬਈ ਧਾਰ। ਨਾ ਆਪਾਂ ਇਸ ਸਾਈਡ ਤੋਂ ਤੁਹਾਨੂੰ ਕੋਈ ਨਹੀਂ ਮਾਰਦੇ ਭਾਈ, ਇਧਰੋਂ ਇਧਰੋਂ ਵੀ ਧਾਰਾਂ ਦੇਖ ਲਓ।
ਇੱਧਰਲੇ ਪਾਸੇ ਆ ਜਾ
ਬਾਕੀ ਪਾਸ ਤੁਸੀਂ ਕੋਲੋਂ ਆ ਕੇ ਚੋ ਕੇ ਕਰ ਲਿਓ, ਥੋੜਾ ਉੱਪਰੇ ਬੰਦੇ ਤੋਂ ਪਸ਼ੂ ਡਰ ਜਾਂਦਾ। ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ।
ਹੁਣ ਸਾਰੀ।
ਸੂਆ ਇਹ ਤੀਜਾ ਸੂਈ ਵੀ ਹੈ ਦੱਸੋ।
ਹੋਏ ਮੱਝ ਹਵਾਨੇ ਤੇ ਨਾੜਾਂ ਮੈਂ ਪਹਿਲਾਂ ਹੀ ਦੱਸਿਆ ਸੀ ਬਹੁਤ ਚੰਗਾ। ਅਗਲੇ ਥਣਾਂ ਚੋਂ ਮਾਰੀ ਫੇਰ ਧਾਰਾਂ ਬਲਵਿੰਦਰ, ਇਹ ਅਗਲੇ ਥਣਾਂ ਚੋਂ ਧਾਰਾਂ। ਸੋ ਦੋਸਤੋ, ਪਸਮਾ ਇਹਦਾ ਵੀ ਕੰਪਲੀਟ ਹੈ ਤੇ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ। ਇਸ ਤਰੀਕੇ ਦੇ ਥਣ ਇਹਨੇ ਕੱਢੇ ਆ ਪਸਮਾ ਤੋਂ ਬਾਅਦ ਚ, ਉਹ ਤੁਸੀਂ ਕਲੀਅਰ ਵੀਡੀਓ ਤੋਂ ਦੇਖ ਸਕਦੇ ਹੋ। ਮਾਰੀ ਧਾਰਾਂ ਬਾਈ, ਅਗਲੇ ਥਣਾਂ ਚੋਂ ਧਾਰਾਂ, ਪਿਛਲੇ ਥਣਾਂ ਚੋਂ ਵੀ ਮਾਰੀ ਧਾਰਾਂ ਬਲਵਿੰਦਰ, ਇਹ ਪਿਛਲੇ ਥਣਾਂ ਚੋਂ ਧਾਰਾਂ। ਬਾਕੀ ਮੱਝ ਤੁਹਾਨੂੰ ਤੋਰ ਕੇ ਜਿਹੜੀ ਉਹ ਸ਼ਾਰਟ ਵੀਡੀਓ 'ਚ ਦਿਖਾ ਦਿਆਂਗੇ। ਇੱਕ ਵਾਰ ਤੁਸੀਂ ਇਹਦਾ ਹਵਾਨਾ ਬੈਕ ਛੱਡੀ ਬਾਈ ਥਣ, ਪਿਛਲੇ ਪਾਸੋਂ ਵੀ ਇਹਦੇ ਥਣ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਰੁੱਖ ਹੈ। ਇਹ ਮੱਝ ਚੋਲੀ ਸੀ ਤੇ ਇਹਦੇ ਥਣਾਂ 'ਚ ਦੁੱਧ ਛੱਡਿਆ ਕੱਟੇ ਨੂੰ ਚੁੰਘਣ ਵਾਸਤੇ। ਸੋ ਇਹ ਦੋ ਮੱਝਾਂ ਅੱਜ ਬਾਈ ਨੇ ਵਿਕਾਊ ਕੀਤੀਆਂ। ਬਲਵਿੰਦਰ ਮਾਛੀ ਵਾਲੇ ਵੀਰ ਕੋਲੋਂ ਮੈਂ ਇਹ ਵੀਡੀਓ ਤੁਹਾਨੂੰ ਦਿਖਾ ਰਿਹਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਜਿਹੜਾ ਪਸ਼ੂ ਖਰੀਦਣਾ ਚਾਹੋ ਚੋ ਕੇ ਲਿਜਾ ਸਕਦੇ ਹੋ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਬਾਕੀ ਮਿਲਦੇ ਹਾਂ ਫੇਰ ਕਿਸੇ ਹੋਰ ਵੀਡੀਓ ਦੇ ਨਾਲ। ਸੂਏ ਸਵਾਏ ਪਸ਼ੂ ਬਾਰੇ ਪਹਿਲਾਂ ਵੀ ਵੀਡੀਓ 'ਚ ਜ਼ਿਕਰ ਕਰਤਾ ਵੀ ਦੋ ਟਾਈਮ ਚੋਣ ਦਾ ਹੱਕ ਹੁੰਦਾ, ਉਹ ਤੁਸੀਂ ਆ ਕੇ ਚੋ ਲਿਆ ਕਰੋ। ਜਿਹੜੀ ਇਹ ਮੱਝ ਦਿਖਾਈ ਸੀ ਇਹਦੇ ਨਾਲ ਬੱਚਾ ਵੀ ਕੱਟੀ ਹੈ ਤੇ ਕੱਟੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਇਹਦਾ ਰੁੱਖ, ਸਿੰਗ ਸੋਹਣਿਆਂ ਦੀ ਮੱਝ ਹੈ, ਬਾਕੀ ਹਵਾਨਾ ਚੰਗਾ। ਸੋ ਫਿਰ ਵੀ ਬੇਨਤੀ ਹੈ ਵੀ ਕੋਲੋਂ ਆ ਕੇ ਦੇਖਿਓ। ਇਹ ਮੱਝ ਦੇ ਥਣਾਂ 'ਚ ਪੂਰਾ ਹੀ ਦੁੱਧ ਛੱਡਿਆ ਸੀ ਕਿਉਂਕਿ ਕੱਟੇ ਨੇ ਵੀ ਚੁੰਘਣਾ। ਸੋ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।